Taju.
Taju.
Good morning.
Good morning.
Good morning. ਤੂੰ ਖਾ ਜਾ ਕੇਰਾਂ, ਖਾ ਜਾ ਕੇਰਾਂ।
ਜਦੋਂ ਤੁਸੀਂ ਉਹ ਕਰਦੇ ਸੀ ਗੱਲਾਂ।
ਨਹੀਂ, ਖਾ ਜਾ ਕੇਰਾਂ।
ਮੈਂ ਵੀ ਤਾਂ ਸੌਂ ਗਿਆ ਸੀ, ਦਿਲ ਕੁਝ ਲੇਟ ਗਿਆ ਆਪਣੇ ਕੋਲੋਂ ਹਨਾ।
ਮੈਂ ਵੀ ਰੋਜ਼ ਟੇਢਾ ਹੋ ਗਿਆ, ਮੈਂ ਵੀ ਤੁਰਿਆ ਫਿਰਦਾ, ਕੀ ਕਰੇ। ਇੱਕ ਬਈ ਠੰਡ ਵੀ ਹੈਗੀ ਹੈ ਉਹ ਜਾਏ।
ਸਾਰਾ ਧੁੱਪ ਵੀ ਨਿਕਲਦੀ।
ਸਾਰਾ ਦਿਨ ਐਂ ਲੰਘ ਜਾਂਦਾ ਸੀ। ਸਵੇਰ ਨੂੰ ਬਸ ਐਂ ਹੀ ਜਾਈ ਚੱਲ ਜਾਈਦਾ, ਰਾਤ ਹੀ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਠੰਡ ਬਹੁਤ, ਅੱਜ ਧੁੱਪ ਨਹੀਂ ਨਿਕਲਦੀ। ਕੱਲ ਮਾਘੀ ਸੀ, ਕੱਲ ਧੁੱਪ ਨਿਕਲੀ ਸੀ।
ਕੱਲ ਤਾਂ ਕੱਲ ਨਹੀਂ, ਪਰਸੋਂ ਸੀ ਮਾਘੀ।
ਪਰਸੋਂ ਸੀ, ਪਰ ਕੱਲ ਵੀ ਬਹੁਤ ਸੇਕ ਸੀ ਭਾਬੀ। ਅੱਜ ਬਾਹਲੀ ਠੰਡ ਸੀ।
ਕੀ ਪਤਾ ਨਿਕਲ ਆਵੇ 12-1 ਵਜੇ ਤੱਕ।
ਹਾਂ, ਲੇਟ ਤਾਂ ਨਿਕਲ, ਦੇਖੀ ਲੈ।
ਦੇਖ ਲੈ, ਦੇਖ ਲੈ, ਕੀ ਕਰਦਾ ਆ।
ਹੁਣ ਬਹਿ ਨਹੀਂ ਸਕਦੀ, ਤਕਲੀਫ ਹੁੰਦੀ ਹੋਣੀ ਹੈ।
ਕੁਛ ਦੀਂਹਦਾ ਆ।
ਆਹ ਫੜ ਲੈ। ਆਹ ਦੇਖੀ, ਅਸੀਂ ਨਾ ਉੱਥੇ ਲੈ ਗਏ ਫਸਟ ਕਰਾਈ ਦੇ ਪੂਛ ਦੇਖੀ।
ਕਿੱਡੀ ਲੰਮੀ ਆ।
ਇਹ ਤਾਂ ਜਿਵੇਂ ਗੱਡੀ 'ਚ ਨਹੀਂ ਮੂਹਰੇ ਟੰਗਿਆ ਜਾਂਦਾ ਹੁੰਦਾ, ਪਿੱਛੇ ਆ ਪੂਛ ਜਿਹੀ ਲਮਕੀ ਹੁੰਦੀ ਆ। ਤੇ ਅਸੀਂ ਇਹਨੂੰ ਲਿਆ ਤਾਂ ਪਹਿਲਾਂ ਤਾਂ ਡਰਦੀ ਸੀ, ਮੂੰਹ ਨਹੀਂ ਸੀ ਕਰਦੀ ਇਹਦੇ ਇੰਨੀ।
ਖਾ ਗਈ, ਖਾ ਗਈ ਦੰਦੀਆਂ ਨਾਲ ਖਾ ਗਈ ਤਾਜੂ ਇਹਨੂੰ, ਖਾ ਗਈ, ਖਾ ਗਈ, ਤੇ ਖਾ ਗਿਆ। ਹਾਂ, ਅੱਛਾ ਦਾ ਪੋਪਲ।
ਪੋਪਲੂ ਜਾ।
ਨਵਾਂ ਕਰੀ ਉਰੇ। ਬਠਿੰਡੇ ਫਿਰਦੇ ਆ ਤੇ ਡੈਡੀਕੇਸ਼ਨ ਤਾਂ ਛੱਡੋ, ਪੀਤੇ ਦੇ ਹੱਥ ਵੱਢ ਕੇ ਲੈ ਜਾ।
ਸਹੀ ਗੱਲ ਆ, ਗੇੜੇ ਨਾਲ ਟੰਗ ਲਿਆ ਉਹਦੇ ਤੇ। ਉਹਦੇ ਚ ਕੀ ਆਂਹਦੇ ਹੁੰਦੇ ਉਹਨੂੰ, ਜਿਹੜੇ ਸਟੈਂਡ ਨੇ ਮਿਸਤਰੀਆਂ ਕੋਲੇ ਨਹੀਂ ਹੁੰਦੀ ਭਰਾਵਾ ਇੱਕ ਉਹ ਬਾਂਕ।
ਕੀ? ਅੱਛਾ, ਵਾਂਗ ਜੀ, ਹਾਂ, ਉਹ ਇੱਕ ਉਹ ਲੈ ਦਿੰਦੇ ਆ।
ਕਈ ਵਾਰੀ ਵੇਖ ਆ, ਹੁਣ ਤੇਰਾ ਫੋਨ ਸੀਗਾ ਚੱਲੀ ਜਾਂਦਾ।
ਹਾਂ।
ਇਹ ਤੂੰ 0.0 ਤੇ ਕਰਿਆ ਹੋਇਆ ਸੀ ਨਾ, ਇੱਥੇ ਹੀ ਸੀਗਾ ਜ਼ੂਮ ਇਹਦਾ।
ਹਾਂ।
ਇੱਕ ਤੇ ਵੀ ਓਨਾ ਹੀ ਹੁੰਦਾ, 0.5 ਤੇ ਵੀ ਓਨਾ ਹੀ। ਹੁਣ ਸਹੀ ਆ।
ਨਹੀਂ, ਨਹੀਂ ਕਰਦਾ, ਹਾਂ।
ਹਾਂ, ਲਓ ਵੀ ਮੁੰਡਾ ਕਹਿੰਦਾ ਗੱਲ ਨਹੀਂ ਬਣੀ ਖਾ ਕੇ ਕੀ ਪੂਰੀਆਂ ਛੋਲੇ।
ਕੀ ਪੂਰੀਆਂ?
ਤੇ ਫਿਰ ਤਾਂ ਕਰਕੇ ਇੱਧਰ ਆ ਗਏ। ਪੂਰੀਆਂ ਰੱਜ ਮੰਗਾਈਆਂ ਨਹੀਂ ਮਿਲੀਆਂ, ਦੋ ਦੋ ਤਿੰਨ ਤਿੰਨ ਹੀ ਮਿਲੀਆਂ।
ਕਹਿੰਦੇ ਬਾਰੀ ਨਹੀਂ ਆਉਂਦੀ ਆਪਾਂ ਨੂੰ।
ਦੋ ਦੋ ਤਿੰਨ ਤਿੰਨ ਹੀ ਮਿਲੀਆਂ।
ਫਿਰ ਅਸੀਂ ਤਾਂ ਉਹਨੇ
ਜੇ ਹੁਣ ਸੋਨੂੰ ਵੀ ਕਹਿ ਦਿੰਦੇ ਵੀ ਖਾ ਲਓ, ਫਿਰ ਤਾਂ ਉੱਥੇ ਹੀ ਰਹਿ ਪੈਂਦੇ ਘੰਟਾ ਹੋਰ।
ਹਾਂ।
ਘੰਟਾ ਤਾਂ ਪਹਿਲਾਂ ਮੈਨੂੰ ਲੱਗ ਗਿਆ ਉੱਥੇ ਖੜੇ ਨੂੰ ਲਾਈਨ 'ਚ।
ਉਹਨਾਂ ਨੂੰ ਹੁਣ ਇੱਥੇ
ਮੈਂ ਕਿੱਥੇ ਫਰੀ 10-20 ਰੁਪਏ ਦਾਨ, ਉਹ ਗੱਲ ਤਾਂ ਵੱਖਰੀ ਹੈ ਨਾ ਫਿਰ।
ਭਾਈ ਨਰੇਗਾ ਵਾਲਿਆਂ ਦਾ ਚਿੱਬ ਕੱਢ ਤੇ ਆਪਣੀ ਪਈ ਦੇ ਲੈ ਹੈ, ਪੂਰਾ ਘੈਂਟ ਥਾਂ ਬਣਾਤਾ ਯਾਰ। ਠੀਕ ਹੈ ਯਾਰ, ਪਹਿਲੀ ਵਾਰੀ ਨਰੇਗਾ ਵਾਲੇ ਪੱਟ ਕੇ ਗਏ ਆ ਘਾਹ, ਨਹੀਂ ਤਾਂ ਸਾਡੇ ਸੜਕ ਤੇ ਵੀ ਨਹੀਂ ਪੱਟਦੇ। ਲਓ ਵੀ ਘਰੇ ਪਹੁੰਚ ਗਏ ਸੰਗਤਾਂ ਅੱਜ 2 ਦਿਨਾਂ ਬਾਅਦ। ਤੇ
ਜੋਤ ਕੌਰ ਨੇ ਆਪ ਕੀਤੇ ਆਪਣੇ ਨੇਲਸ। ਦੇਖੋ, ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗ ਰਹੇ ਆ, ਸਫਾਈ ਲੱਗ ਰਹੀ ਆ ਕਿ ਨਹੀਂ ਲੱਗ ਰਹੀ। ਪਹਿਲੀ ਵਾਰ ਕੀਤੇ ਆ। ਪਹਿਲੀ ਵਾਰੀ ਚ ਨੇ। ਅੱਜ ਗੱਗੂ ਤੇ ਕਰਾਂਗੇ, ਰਾਤ ਨੂੰ ਦਿਖਾਉਂਗੀ ਤੁਹਾਨੂੰ ਮੈਂ। ਪੀਤੇ ਤੇ ਕਰ ਦਿੱਤੇ ਆ, ਹੁਣ ਗੱਗੂ ਨੂੰ ਫੜਨਾ ਹੈ ਅੱਜ ਤੇ ਗੱਗੂ ਤੇ ਕਰਨੇ ਆ। ਤੇ ਆਪਾਂ ਨੇਲ ਪੇਂਟਾਂ ਲਿਆਏ ਸੀਗੇ, ਦੋ ਨੇਲ ਪੇਂਟ ਲੈ ਕੇ ਆਏ ਆ, ਇੱਕ ਟੌਪ ਕੋਟ ਲੈ ਕੇ ਆਏ ਆ ਤੇ ਇੱਕ ਉਹ ਲੈ ਕੇ ਆਏ ਆ ਕਿਊਟੀਕਲ ਆਇਲ। ਬਫਰ ਬੂਫਰ ਆਪਣੇ ਕੋਲ ਹੈਗਾ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ 2 ਦਿਨਾਂ ਬਾਅਦ ਸਾਡੇ ਵਲੌਗ 'ਚ। 2 ਦਿਨ ਕਿ ਇੱਕ ਦਿਨ?
2 ਦਿਨ ਹੋ ਗਏ। ਲੋ ਵੀ ਬੌਲੀ ਬਣਾਈ ਆ ਜੋਤ ਨੇ ਅੱਜ, ਕਿਉਂਕਿ ਉਧਰ ਭਾਬੀ ਕੀ ਸੂਈ ਹੋਈ ਆ ਮੱਝ। ਆ ਕੇ ਜੋਤ ਨੇ
ਧਾਵਾ ਬੋਲਦਾ। ਆ ਲੈ, ਆ ਲੈ, ਆ ਲੈ।
ਧਾਵਾ ਬੋਲਤਾ ਚੁੱਲ੍ਹੇ ਤੇ।
ਡਾਕਟਰ ਆ ਲੈ, ਡਾਕਟਰ ਲੈ। ਪਾਪਾ ਨੂੰ ਚੈੱਕ ਕਰ ਦੇ।
ਡਾਕਟਰ ਸੈਟ
ਆਉਂਦੀ ਆਉਂਦੀ।
ਡੌਗ ਨੂੰ ਚੈੱਕ ਕਰ ਦੇ।
ਬੜੀ ਨੂੰ ਚੈੱਕ ਕਰ ਦੇ, ਬੜੀ ਨੂੰ, ਡੌਗ ਨੂੰ ਚੈੱਕ। ਲਓ ਬਈ, ਅੱਜ ਗੱਗੂ ਆਈ ਹੈ ਮੇਰੇ ਹੱਥ। ਅੱਜ ਕਰਨ ਲੱਗੇ ਆਪਾਂ ਗੱਗੂ ਦੇ ਨੇਲਸ। ਕਿਹੜਾ ਕਲਰ ਕਰਾਉਣਾ? ਦੋ ਕਲਰ ਹੈ ਮੇਰੇ ਕੋਲ, ਇੱਕ ਤਾਂ ਆਹ ਵਾਲਾ ਆ ਜਿਹੜਾ ਮੇਰੇ ਲੱਗਾ ਆ ਤੇ ਇੱਕ ਲਾਈਟ ਆ। ਦੋਨੇ ਤੈਨੂੰ ਦਿਖਾ ਦੂੰਗੀ, ਜਿਹੜਾ ਤੈਨੂੰ ਸੋਹਣਾ ਲੱਗੂਗਾ ਉਹ ਕਰ ਦਾਂਗੇ। ਮੈਂ ਕਦੀ ਹੁਣ ਗਾਂਹ ਵਾਲਾ ਮੈਂ ਕੀ ਸ਼ੂਟ ਕਰੂੰਗਾ ਸਾਡਾ ਜਦੋਂ ਤੇ ਮੈਂ ਕਰੂੰਗੀ।
ਕਰ ਦਿੰਦਾ ਚੱਲ।
ਤੇ ਹੁਣ ਮੈਂ ਸਟਾਰਟ ਕਰਨ ਲੱਗੀ ਸੀ, ਇਹਦੇ ਨੂੰ ਸਪੈਸ਼ਲ ਸੱਦਿਆ, ਮੈਂ ਕਿਹਾ ਆ ਜਾ, ਤੇਰੇ ਇਹਨੂੰ ਬਹੁਤ ਸ਼ੌਂਕ ਸੀ ਹਨਾ ਨੇਲ ਆਰਟ ਕਰਾਉਣ ਦਾ, ਚਾਚੀ ਤੋਂ ਹੀ ਕਰਾਉਣੇ ਸੀ। ਬੋਲ ਬਾ, ਕਹਿ ਮੇਰੀ ਬਹੁਤ ਤਮੰਨਾ ਸੀ, ਅੱਜ ਪੂਰੀ ਹੋਣ ਲੱਗੀ ਆ। ਤੇ ਹੁਣ ਮੈਂ ਇਹਦੇ ਲੱਗੀ ਆ ਸਟਾਰਟ ਕਰਨ। ਬੜੀ ਦੇ ਲਾ ਨੀਤ ਵਜਾ ਨੀ ਦੇਖੇ, ਅੱਜ ਕਰਨੇ ਆ।
ਮੈਂ ਕਦੇ ਨੇਲ ਕਰਾ ਕੇ ਨਹੀਂ ਵੇਖੇ।
ਚਲੋ ਸਟਾਰਟ ਕਰਦੇ ਹੁਣ ਆਪਾਂ ਗੱਗੂ ਦੇ ਨੇਲਸ ਤੇ ਉਸ ਤੋਂ ਬਾਅਦ ਕਰਦੇ ਆ ਤੁਹਾਡੇ ਨਾਲ ਗੱਲਬਾਤ ਹਨਾ, ਦਿਖਾਉਂਦੇ ਆ ਤੁਹਾਨੂੰ ਕਿਵੇਂ ਦੇ ਆ, ਕਿਹੜਾ ਕਲਰ ਇਹਨੇ ਸਿਲੈਕਟ ਕਰਨਾ, ਕਿਹੜੀ ਸ਼ੇਪ ਕਰਨੀ ਆ।
ਲੋ ਵੀ ਟੈਂ ਟੈਂ ਟੈਂ।
ਆ ਵੀ ਹੁਣ ਇਹਦੇ ਚੀਚੀ ਤੇ ਨਹੁੰ ਆ, ਪਰ ਇਹਦੇ ਨਹੁੰ ਆ ਚੌੜਾ ਆ, ਇਹਦੇ ਇਫੈਕਟ ਨਹੀਂ ਆਉਂਦਾ। ਫਿਰ ਆਪਾਂ ਦੂਸਰੇ ਵਿੱਚੋਂ ਚੈੱਕ ਕਰਾਂਗੇ ਇਹਦੇ ਨੂੰ, ਆਹ ਵਾਲੇ ਚੋਂ।
ਠੀਕ ਹੈ ਜੀ।
ਆ ਵੀ ਹੁਣ ਆ ਇਹਦੇ ਪੂਰਾ ਇੱਥੇ ਫਿੱਟ ਆ ਰਿਹਾ
ਐਡੇ ਐਡੇ ਹੀ ਰੱਖ ਲਈ ਗੱਗੂ, ਕੱਟੇ ਜੇ ਮਾਰਿਆ ਕਰੀ ਮੂੰਹ ਤੇ ਜਾ ਕੇ।
ਆ ਚੀਚੀ ਦਾ। ਬਸ ਇਹਦਾ ਹੋ ਗਿਆ।
ਕੀ ਲੈ ਲੈ, ਪੁੱਠੇ ਕੰਮ ਇਹ ਤੋਂ ਜਿੰਨੇ ਮਰਜ਼ੀ ਕਰਾ ਲਓ, ਜਿੰਨੇ ਨੂੰ ਸਿਖਾ, ਜਿੰਨੇ ਮਰਜ਼ੀ ਲੈ, ਇੰਨੇ ਪੁੱਠੇ ਕੰਮ ਕਰਕੇ ਖੁਸ਼ ਆ ਨਾ। ਵੈਸੇ ਨੂੰ ਸਿਖਾਉਣਾ ਜ਼ਿਆਦਾ ਮੈਂ ਹੀ ਆ ਪੁੱਠੇ ਕੰਮ, ਜਿੰਨੇ ਪੁੱਠੇ ਕੰਮ ਸਾਰੇ ਮੇਰੇ ਸਿਖਾਏ ਹੋਏ ਆ। ਤਕਦੀਰ ਕੀ ਕਰਦਾ ਤੂੰ?
Basically, clean.
Okay ਲੈ।
ਲਓ ਬਈ, ਗੱਗੂ ਦੇ ਨੇਲਸ ਹੋ ਗਏ ਡਨ। ਗੱਗੂ ਦੇ ਰਿਵਿਊ ਦੱਸੋ, ਗੱਗੂ ਕਿੱਦਾਂ ਦੇ ਲੱਗੇ?
ਬਹੁਤ ਵਧੀਆ। ਪਹਿਲੀ ਵਾਰ ਚਾਚੀ ਨੇ ਲਾਉਣੇ ਸਿੱਖਿਆ, ਵਿਚਾਰੀ ਨੇ ਬਹੁਤ ਘੈਂਟ ਕੀਤਾ ਕੰਮ।
ਫਸਟ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੇਰਾ?
ਬਹੁਤ ਵਧੀਆ।
ਵਧੀਆ।
ਸਿਰੇ ਹੀ ਲਾਤਾ।
ਸੋਹਣੇ ਲੱਗ ਰਹੇ ਆ।
ਪਹਿਲੀ ਵਾਰ ਮੈਨੂੰ ਆਪਦੇ ਹੱਥ ਸੋਹਣੇ ਲੱਗੀ ਜਾਂਦੇ।
ਲਓ ਵੀ, ਗੱਗੂ ਦੇ ਨੇਲਸ ਆਪਾਂ ਕਰ ਦਿੱਤੇ ਡਨ ਤੇ ਹੁਣ ਆਪਾਂ ਥੋੜੇ ਦਿਨਾਂ ਬਾਅਦ ਨੇਲ ਆਰਟ ਕਰਨੀ ਸਿੱਖ ਕੇ ਆਵਾਂਗੇ, ਫਿਰ ਉਹ ਨੇਲ ਆਰਟ ਕਰਾਂਗੇ ਇਹਨਾਂ ਤੇ, ਠੀਕ ਆ? ਤੇ ਹੁਣ ਆਪਾਂ ਚੇਂਜ ਕਰਦੇ ਰਵਾਂਗੇ, ਜਿਵੇਂ ਜਿਵੇਂ ਸਿੱਖੀ ਜਾਊਂਗੀ ਉਵੇਂ ਉਵੇਂ ਆਪਾਂ ਤੇਰੇ ਤੇ ਐਕਸਪੈਰੀਮੈਂਟ ਕਰਦੇ ਰਵਾਂਗੇ।
ਘੈਂਟ ਗੱਲਬਾਤ, ਸੋਹਣੇ ਲੱਗ ਗਏ ਹੱਥ।
ਪਸੰਦ ਆਏ ਆ?
ਯੈਸ।
ਕਲਰ ਸੋਹਣਾ। ਅੱਜ ਮੈਂ ਇਹ ਕਲਰ ਲੈ ਕੇ ਆਈ ਆ, ਦੋ ਕਲਰ ਲੈ ਕੇ ਆਈ ਸੀ। ਇੱਕ ਇਹ ਵਾਲਾ ਕਲਰ ਲੈ ਕੇ ਆਈ ਸੀ, ਇੱਕ ਹੋਰ ਹੈ ਲਾਈਟ ਜਿਹਾ ਕਲਰ। ਤੇ ਗੱਗੂ ਕਹਿੰਦੀ ਮੇਰੇ ਆਪਣੇ ਨਾਲ ਦਾ ਲਾ ਦਿਓ। ਮੈਂ ਵੀ ਇਹੀ ਕੀਤੇ ਸੀ, ਮੈਂ ਵੀ ਆਪਦੇ ਆਪੇ ਕੀਤੇ ਆ। ਇਹਨੇ ਥੋੜੀ ਸ਼ੇਪ ਘੱਟ ਰੱਖੀ ਆ ਕਿਉਂਕਿ ਕਹਿੰਦੀ ਮੈਂ ਕੰਮ ਕੁਮ ਕਰਨਾ ਹੁੰਦਾ। ਕੰਮ ਤਾਂ ਮੈਂ ਵੀ ਕਰਨਾ ਹੁੰਦਾ, ਬਟ ਮੈਂ ਕੈਰੀ ਕਰ ਲੈਂਦੀ ਆ। ਇਹਦੇ ਫਸਟ ਟਾਈਮ ਆ, ਸੋ ਇਹਦੇ ਕਰਕੇ ਆਪਾਂ ਇਹਦੀ ਜਿਹੜੀ ਸ਼ੇਪ ਆ ਉਹ ਘੱਟ ਰੱਖੀ ਆ। ਨੈਕਸਟ ਟਾਈਮ ਆਪਾਂ ਇਹਦੀ ਸ਼ੇਪ ਰੱਖਾਂਗੇ ਵੱਡੀ। ਦੱਸਿਓ ਕਿੱਦਾਂ ਦੇ ਲੱਗੇ।
ਸੋਹਣੇ ਆ, ਜਰਾਬਾਂ ਨਾਲ ਦੇ ਕਰਤੇ।
ਮੇਰੇ ਜਰਾਬ।
ਜਰਾਬਾਂ ਨਾਲ ਮੈਚ ਕਰਦੇ। ਦੇਖੀ, ਸੋਹਣੇ ਹੋਏ ਆ।
ਗੱਗੂ ਨੂੰ ਪੁੱਛ।
ਮੈਨੂੰ ਤਾਂ ਸੋਹਣੇ ਲੱਗਿਆ। Thank you ਆ ਚਾਚੀ ਦਾ, ਬਹੁਤ ਬਹੁਤ thank you ਚਾਚੀ ਮਾਂ।
ਚਲੋ।
ਮਾਂ ਸਮਾਨ ਹੋਤੀ ਹੈ ਚਾਚੀ। ਏਅਰਪੋਰਟ ਭਾਲੋ ਹੁਣ ਮੇਰੇ ਇਸੇ ਖੁਸ਼ੀ 'ਚ।
ਭਾਲਦੇ ਆ।
ਚਲੋ।
ਚਲ ਉੱਠਾ ਕਰ ਪਾ।
लो भाई, कल के लिए पैकिंग स्टार्ट हो चुकी है हमारी, क्योंकि कल हम किधर जा रहे हैं? ਕੱਲ ਨੇ ਪੈਕਿੰਗ ਸਟਾਰਟ ਕਰਤੀ ਹੈ। ਕੱਲ ਕਿੱਥੇ ਜਾ ਰਹੇ ਹਾਂ, ਤੁਹਾਨੂੰ ਮੇਰੇ ਮਾਣਯੋਗ ਪਤੀ ਪਰਮੇਸ਼ਰ ਮਹਿਕਦੀਪ ਸਿੰਘ ਦੱਸਣਗੇ। कहाँ जा रहे हो आप कल अकेले अकेले?
ਮੈਂ ਕਨਫਿਊਜ਼ ਆ ਵੀ ਯਾਰ, ਕੀ ਪਾਈਏ ਵਿਆਹ ਤੇ? ਕੋਟ ਪੈਂਟ ਹੀ ਪਾ ਲਈਏ ਵਿਆਹ ਤੇ?
ਜਿਹੜਾ ਉਹ ਰਿਆੜੀ ਕਰਾ ਰਿਆੜੀ ਦੀਦੀ ਦੇ ਵਿਆਹ ਨੂੰ ਪਾਇਆ ਸੀ, ਉਹ ਸੋਹਣਾ ਹੈਗਾ।
ਸੋਹਣਾ ਤਾਂ ਹੈਗਾ।
ਉਹ ਕਿੱਦਾਂ ਫਿਰ?
ਕਨਫਿਊਜ਼ ਜਿਹਾ ਮੈਂ ਵੀ ਪਾਈਏ ਕਿ ਨਾ ਪਾਈਏ।
ਪਾਓ, ਕੋਟ ਪੈਂਟ ਹੀ ਪਾਉਣਾ, ਠੰਡ 'ਚ ਕੋਟ ਪੈਂਟ ਪੈਣੇ ਆ।
ਇਹ ਗੱਲ ਤੇਰੀ ਠੀਕ ਹੈ।
ਕੋਟ ਪੈਂਟ ਪਾਓ ਤੁਸੀਂ। हम क्या पाए, हमें तो पता ही नहीं।
ਜਾਗੋ ਤੇ ਗਾਂ ਪਾ ਲੈਣੀ ਯਾਰ, ਕੁੜਤੇ ਪਜਾਮੇ ਤਾਂ ਰਹਿਣ ਹੀ ਦਿੰਦੇ ਕੰਮ ਕਰਕੇ।
ਕੁੜਤਾ ਪਜਾਮਾ ਵੀ ਮੈਂ ਕੀ ਪਾ ਸਕਦਾ, ਡਿਫਰੈਂਟ ਲੁੱਕ ਕਰਨੀ ਹੋਵੇ।
ਨਹੀਂ ਨਹੀਂ, ਰਾਤ ਨੂੰ ਠੰਡ ਹੋ ਜਾਂਦੀ ਹੈ ਯਾਰ ਇਸ ਵੇਲੇ।
ਹਾਂ, ਵੈਸੇ ਤਾਂ ਜੀਨ ਤੇ ਆਹੀ ਪਾ ਲਿਓ।
ਲੱਗਾ ਨਾ।
Better option, yes.
ਇਹ ਮੈਨੂੰ ਪਾਉਣ ਦਾ ਮੌਕਾ ਨਹੀਂ ਮਿਲਦਾ, ਤਾਂ ਕਰਕੇ ਕਹਿਣਾ।
ਹਾਂ, ਜੀਨ ਤੇ ਆਹ ਪੱਗ ਇਹਦੇ ਨਾਲ।
ਅੱਗੇ ਦੇ ਨਾਲ ਵੀ ਵਾਜੂਗੀ ਵੈਸੇ ਤਾਂ। ਤੇ ਜਾਂ ਦੂਜੀ ਵੀ ਬਣ ਸਕਦੀ ਆ।
ਹਾਂ, ਜਿਹੜੀ ਮਰਜ਼ੀ ਦੇਖ ਲਓ। ਆਹ ਢੇਰੀਆਂ ਲੱਗੀਆਂ ਪਈਆਂ ਆ ਇੱਧਰ, ਕੋਟ ਪੈਂਟਾਂ ਦੀਆਂ ਢੇਰੀਆਂ ਲੱਗੀਆਂ ਪਈਆਂ। ਇਹਦੇ ਚੋਂ ਕੁਛ ਤਾਂ ਮਹਿਕਦੀਪ ਦੇ ਛੋਟੇ ਹੋ ਗਏ।
ਹਾਂ।
ਕੁਛ ਵਿਆਹ ਵਾਲੇ ਤਾਂ ਜਮਾ ਹੀ, ਵਿਆਹ ਵਾਲਾ ਤਾਂ ਜਮਾ ਹੀ ਐ ਹੋਇਆ ਵੀ ਜਿਵੇਂ। ਆਹ ਲੈ ਜਾ ਜੈਕਟ ਮੈਂ ਕੀ ਆ ਜਾਰਾ ਦੀ। ਆ ਤੁਸੀਂ ਦੇਖੋ, ਮੈਨੂੰ ਮਹਿਕਦੀਪ ਕਹਿੰਦੇ ਰਹਿੰਦੇ ਆ ਵੀ ਤੇਰੇ ਕੋਲ ਕੱਪੜੇ ਬਹੁਤ ਆ, ਕੱਪੜੇ ਬਹੁਤ ਆ। ਆਹ ਸਾਰੀ ਅਲਮਾਰੀ ਇੱਕ ਪਾਸਾ ਮਹਿਕਦੀਪ ਦਾ ਹੀ ਆ। ਆ ਥੱਲੇ ਆ, ਇੱਥੇ ਸਾਰੀਆਂ ਪੱਗਾਂ।
ਬਸ ਕਰ, ਬਸ ਕਰਨਾ ਯਾਰ, ਨਾ ਲਾਈਆਂ ਦੋ ਕੱਪੜੇ ਆ ਬਈ ਕੋਲੇ।
ਆ ਇਹਦੇ ਚ ਆ ਦੋ ਨਾ ਦੋ, ਆ ਸਾਰੀ ਅਲਮਾਰੀ ਮਹਿਕਦੀਪ ਦੀ ਆ, ਇਹਦੇ ਵਿੱਚ ਕਬਜ਼ਾ ਕੀਤਾ। ਕੋਟ ਪੈਂਟਾਂ ਦੀਆਂ ਦੇਖ ਲਾ ਕਿੰਨੀਆਂ ਲਾਈਨਾਂ। ਹਜੇ ਇਹ ਬੰਦਾ ਆਖ ਦਿੰਦਾ ਮੇਰੇ ਕੋਲ ਕੱਪੜੇ ਨਹੀਂ ਹੈਗੇ। ਮੇਰੀ ਤਾਂ ਅਲਮਾਰੀ ਖਿੱਲਰੀ ਪਈ ਹੋਣੀ ਆ, ਮੈਂ ਤਾਂ ਨਾ ਹੀ ਦਿਖਾਵਾਂ। ਮੇਰੀ ਅਲਮਾਰੀ ਆਹ ਆ, ਆਹ ਮਹਿਕ ਦੀ ਅਲਮਾਰੀ ਆ, ਆਹ ਮੰਮੀ ਦੀ।
ਆ ਦੇਖੀ ਪੱਗ ਨਹੀਂ
ਨਾ ਹਾਂ, ਕਿਹੜਾ ਕੰਬੀਨੇਸ਼ਨ ਆ ਮੈਂ ਕੀ
ਨਹੀਂ
ਜਚੀ ਜਿਹੀ ਨਹੀਂ ਗੱਲ ਮੈਨੂੰ। ਹਜੇ ਤਾਂ ਉਹ ਲਾਈਟ ਜੀ ਸੋਹਣੀ ਲੱਗੂਗੀ ਇਹਦੇ ਨਾਲ।
ਹਾਂ,
ਹਾਂ ਵਾਲੀ ਲਾਈਟ ਜੀ।
ਆਹ ਜਾਂ ਐ ਕਰਦਾ ਯਾਰ, ਕੋਟ ਪੈਂਟ ਤਾਂ ਆ ਬੰਨੂ ਹਨਾ, ਆ ਵੀ ਸੋਹਣੀ ਲੱਗੂਗੀ।
ਹਾਂ ਯਾਰ, ਦੋਨੇ ਚੱਕ ਲਓ, ਜਿਹੜੀ ਉਦੋਂ ਜੀ ਕੀਤਾ ਉਦੋਂ ਬੰਨ ਲਿਓ।
ਫਿਰ ਦੋ ਰੌਲਾ ਤਾਂ
ਲੈ ਤੇ ਦੋ ਤਾਂ ਚੱਕਣੀਆਂ ਹੀ ਓਦਾਂ ਵੀ, ਦੋ ਹੀ ਚੱਕੂਗੇ, ਆਬਵੀਅਸ ਜੀ ਗੱਲ ਹੈ, ਜੇ ਉਹ ਇਹਦੇ ਨਾਲ ਬੰਨੂਗੇ ਤਾਂ।
ਆ ਇਹਦੇ ਨਾਲ ਆ ਬਲੈਕ ਤੇ ਆ ਵੀ ਸੋਹਣੀ ਲੱਗਣੀ ਆ ਕੰਬੀਨੇਸ਼ਨ ਜਾਂ।
ਲੋ ਵੀ ਕੁੜੀਆਂ ਦੇ ਕਹਿੰਦੇ ਹੁੰਦੇ ਬਹੁਤ ਟਾਈਮ ਲੱਗਦਾ ਕੱਪੜੇ ਸਿਲੈਕਟ ਕਰਨੇ ਨੂੰ, ਤੇ ਮੁੰਡਿਆਂ ਦੇ ਕਿਹੜਾ ਘੱਟ ਲੱਗਦਾ।
ਉਹ ਨਹੀਂ, ਮੈਂ ਤਾਂ
ਕੀ ਵੈਸੇ ਸਹੁਰਿਆਂ ਵੱਲ ਵਿਆਹ ਜਾਣਾ ਆ, ਮੈਂ ਕਦੀ ਇੰਨੀ ਕਟੌਰ ਤਾਂ ਬਣਦੀ ਆ।
ਉਦੋਂ ਕਹਿਣਾ ਨਾ ਵੀ ਜਾਂ ਫਿਰ ਇੱਕ ਮਿੰਟ ਰੁਕ ਖੜਨਾ,
ਓ ਮਾਈ ਗॉड, ਕੰਮ ਪੂਰਾ ਗਰਮ ਹੋਇਆ ਪਿਆ।
ਇੱਕ ਮਿੰਟ। ਪੱਗ ਮੇਰੀ ਨਾ ਇੱਕ
ਨਾ ਆ ਇੰਨੀ ਲਾਈਟ ਤਾਂ ਨਹੀਂ ਮੈਂ ਕੀ, ਇਹ ਕਿਹੜੀ ਪੱਗ ਆ? ਮੈਨੂੰ ਤਾਂ ਜ਼ੁਕਾਮ ਹੋ ਗਿਆ। ਮੈਂ ਕਿਹਾ ਮੈਨੂੰ ਤਾਂ ਜ਼ੁਕਾਮ ਹੋ ਗਿਆ।
ਇਹ ਉਹ ਕਿਹੜੀ ਪੱਗ ਹੈ? ਉਹ ਤਾਂ ਮੈਂ ਪੱਗ ਬਣਾਈ ਨਹੀਂ, ਪਾਪੇ ਦੀ ਪੱਗ ਪਈ ਮੇਰੇ ਹਿਸਾਬ ਨਾਲ ਯਾਰ।
ਮੈਂ ਕਦੀ ਪਾਪੇ ਦੀਆਂ ਪੱਗਾਂ ਨਹੀਂ ਬੰਨ੍ਹਦਾ। ਕਿਉਂ ਨਹੀਂ ਬੰਨ੍ਹਦਾ? ਕਿਉਂਕਿ ਪਾਪੇ ਦੀਆਂ ਪੱਗਾਂ ਹੁੰਦੀਆਂ ਛੋਟੀਆਂ, ਤੇ ਮੈਂ ਕਦੀ ਬੰਨ੍ਹਦੇ ਆ 7.5, ਤੇ ਪਾਪੇ ਦੀ ਹੁੰਦੀ ਮੈਨੂੰ ਲੱਗਦਾ 6.5, 6.5 ਕਿ 5.5।
ਛੋਟੀਆਂ ਹੁੰਦੀਆਂ ਪਾਪੇ ਦੀਆਂ। ਹੂੰ ਪਾਪੇ ਦੀ, ਪਾਪੇ ਦੀ ਤਾਂ ਪੱਗ ਹੁੰਦੀ ਆ 5 ਮੀਟਰ ਸਾਰੀ।
5 5.5 ਇੰਨੀ ਕੁ ਹੁੰਦੀ ਆ। ਤੇ ਮੈਂ ਹਜੇ ਆਪਣੇ ਕੱਪੜੇ ਸਿਲੈਕਟ ਕਰਨੇ ਆ। ਮੈਂ ਸ਼ਾਇਦ ਮਨਪ੍ਰੀਤ ਤੋਂ ਲੈ ਕੇ ਜਾਣੇ ਆ ਕੱਲ ਨੂੰ। ਮਨਪ੍ਰੀਤ ਨੂੰ ਫੋਨ ਲਾਉਣੀ ਆ ਹੁਣ ਤੇ ਉਹਨੂੰ ਪੁੱਛਦੀ ਆ ਕੀ ਮੇਰੇ ਸੂਟ ਬਣੇ ਕਿ ਨਹੀਂ ਬਣੇ।
ਜਾਂ ਲੋ ਜੀ, ਬੌਲੀ ਬਣਾਈ ਸੀ ਜੋਤ ਨੇ ਤੇ ਰੋਟੀ ਨਹੀਂ ਖਾਧੀ ਇਸ ਚੱਕਰ ਦੇ ਵਿੱਚ। ਤੂੰ ਕਿੱਧਰ?
ਲਓ ਜੀ, ਮੈਂ ਕਿਹਾ ਰੋਟੀ ਨਹੀਂ ਖਾਧੀ ਬੌਹਲੀ ਦੇ ਚੱਕਰ 'ਚ।
ਬੌਹਲੀ ਬਣਾਈ ਵੀ ਬਹੁਤ ਟਾਈਮ ਲਾ ਕੇ ਆ, ਚੁੱਲ੍ਹੇ ਤੇ ਬਣਾਈ ਆ, ਵਧੀਆ ਬਣੀ ਆ।
ਚਲੋ ਖਾ ਲਓ ਹੁਣ।
ਮੇਰਾ ਪਾ ਦੇਣਾ ਸੀ ਵਿੱਚ।
ਖਲਾਰਾ ਦੇਖੋ। ਕਿਹੜਾ ਸਮਾਨ? ਲਓ ਜੀ, ਹੋ ਗਈ ਪੈਕਿੰਗ ਡਨ। ਪੈਕਿੰਗ ਡਨ ਹੈ ਤੇ ਪੈਕਿੰਗ ਡਨ ਤੇ ਤੁਹਾਨੂੰ ਦੱਸ ਦਈਏ ਵੀ ਆਪਾਂ ਕਿੱਥੇ ਜਾਣਾ। ਆਪਾਂ ਜਾਣਾ ਕੱਲ੍ਹ ਨੂੰ ਬਈ ਵਿਆਹ, ਤੇ ਵਿਆਹ ਦੀ ਪੈਕਿੰਗ ਇੰਨੀ ਹੋ ਜਾਂਦੀ ਹੈ, ਵੇਖ ਲਓ ਤੁਸੀਂ। ਅਸਲ ਦੇ ਵਿੱਚ ਨਾ ਯਾਰ, ਕਦੇ ਕਦੇ ਐਂ ਜੇ ਮਨ ਜਿਹਾ ਕਰਨ ਲੱਗ ਜਾਂਦਾ ਯਾਰ, ਫਾਲਤੂ ਭਾਰ ਜਿਹਾ ਚੱਕੀ ਫਿਰਦੇ ਆ। ਕਦੇ ਚੱਕ ਕੇ ਕਿਤੇ ਜਾ ਵੜਦੇ, ਕਦੇ ਕਿਤੇ ਜਾ ਵੜਦੇ। ਮੈਂ ਮਤਲਬ ਲਾਈਫ ਤੋਂ ਆਪਣੀ ਤੋਂ ਨਾ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਹੈਗਾ ਮੈਨੂੰ ਵੀ ਮੈਂ ਕਰਨ ਲੱਗਿਆ। ਵੈਸੇ ਮੈਂ ਲੈਣਾ ਹੈ ਗੋਲੀਆਂ, ਤੇ ਮਤਲਬ ਮੈਨੂੰ ਥੋੜ੍ਹਾ ਜਿਹਾ ਹੈਗਾ ਇੱਦਾਂ ਕਿ ਯਾਰ ਮਨੁੱਖ ਨਾ ਕਰਨ ਧਰਤੀ 'ਤੇ ਕੁਛ ਹੋਰ ਆਇਆ ਤੇ ਕਰਦੇ ਆਪਾਂ ਸਾਰੇ ਹੀ ਕੁਛ ਹੋਰ ਫਿਰਦੇ ਹਾਂ, ਉਹੀ ਭਾਰ ਜਿਹਾ ਚੱਕੀ ਫਿਰਦੇ ਹਾਂ। ਮਤਲਬ ਕਦੇ ਕਦੇ ਜਦੋਂ ਕਿਤੇ ਮੈਂ ਅਲਮਾਰੀ ਖੋਲ੍ਹਦਾ ਜਾਂ ਮੰਨ ਲਓ ਕੁਛ ਵੀ, ਮੈਨੂੰ ਐਂ ਲੱਗਦਾ ਰਹਿੰਦਾ, ਹਾਲਾਂਕਿ ਮੈਂ ਬਹੁਤ ਘੱਟ ਲੀੜੇ ਕੱਪੜੇ ਲੈਂਦਾ, ਪਰ ਫਿਰ ਵੀ ਮੈਨੂੰ ਐਂ ਲੱਗਦਾ ਰਹਿੰਦਾ ਯਾਰ ਕਾਹਦੇ ਪਿੱਛੇ ਇੰਨਾ ਇਕੱਠਾ ਕਰੀ ਜਾਂਦੇ ਸਮਾਨ। ਬੰਦੇ ਦਾ ਪਲ ਦਾ ਭਰੋਸਾ ਨਹੀਂ ਹੁੰਦਾ ਨਾ, ਵੀ ਕੋਈ ਐਂ ਯਕੀਨ ਨਹੀਂ ਵੀ ਤੁਸੀਂ ਮਤਲਬ ਕਿਹੜਾ ਸਕਿੰਟ ਆ ਜਿਹੜਾ ਹੈ ਨਾ, ਵੀ ਕਿਹੜੀ ਦੌੜ ਜਿਹੀ 'ਚ ਪਏ ਪਏ ਆ, ਬਸ ਆਹ ਚੀਜ਼ ਲੈਣੀ ਮੈਂ, ਆਹ ਚੀਜ਼ ਲੈਣੀ, ਆਹ ਚੀਜ਼ ਹੈ ਨਾ। ਮਤਲਬ ਕਦੇ ਕਦੇ ਮਨ ਇੰਨਾ ਅਸ਼ਾਂਤ ਹੋ ਜਾਂਦਾ ਨਾ, ਬੇਚੈਨ ਹੋ ਜਾਂਦਾ ਵੀ ਯਾਰ ਆਪਾਂ ਕੀ ਕਰੀ ਜਾਂਦੇ ਹਾਂ ਹੈ ਨਾ। ਤੇ ਫੇਰ ਸੋਚੀਦਾ ਵੀ ਯਾਰ ਚਲੋ ਚੱਲੀ ਜਾਂਦਾ ਜਿਵੇਂ ਹੈ ਨਾ, ਬਟ ਨਹੀਂ, ਮਤਲਬ ਕੋਈ ਨਾ ਕੋਈ ਯਾਰ ਮੋਟਿਵ ਜ਼ਿੰਦਗੀ ਦਾ ਹੈ ਨਾ ਕੁਛ ਹੋਰ ਆ ਮਨੁੱਖ ਦੇ ਜੰਮਣ ਦਾ। ਮੈਨੂੰ ਲੱਗਦਾ ਕਦੇ ਕਦੇ ਸਿਆਣੀਆਂ ਗੱਲਾਂ ਵੀ ਕਰਨੀਆਂ ਚਾਹੀਦੀਆਂ ਵੀ ਮਨੁੱਖ ਦੇ ਜੰਮਣ ਦਾ ਨਾ ਕੋਈ ਮਕਸਦ ਹੋਰ ਆ ਯਾਰ, ਚੀਜ਼ਾਂ ਇਕੱਠੀਆਂ ਕਰਨੀਆਂ ਜਾਂ ਆਹ ਚੀਜ਼ਾਂ ਜੋੜਨੀਆਂ, ਇਹ ਕੋਈ ਉਹ ਨਹੀਂ ਹੈਗਾ ਵੀ ਮੈਨੂੰ ਨਹੀਂ ਲੱਗਦਾ ਕੋਈ ਯਾਰ ਇਹ ਜ਼ਿੰਦਗੀ ਜਿਹੀ ਹੈਗੀ, ਬਸ ਆਹ ਹੁਣ ਆਹ ਚੀਜ਼ ਲੈਣੀ, ਹੁਣ ਆਹ ਚੀਜ਼ ਲੈਣੀ, ਹੁਣ ਆਹ ਚੀਜ਼। ਯਾਰ ਦਿਮਾਗ ਖਰਾਬ ਹੋ ਜਾਂਦਾ ਕਦੇ ਕਦੇ ਵੀ ਯਾਰ ਚੀਜ਼ਾਂ ਹੀ ਇਕੱਠੀਆਂ ਕਰਨੀਆਂ, ਚੀਜ਼ਾਂ ਇਕੱਠੀਆਂ ਹੀ ਕਰਨ ਆਏ ਹਾਂ ਆਪਾਂ ਧਰਤੀ 'ਤੇ। ਸੋ ਪਰਮਾਤਮਾ ਦਾ ਨਾਮ ਆ ਨਾ ਜਿਹੜਾ ਸਭ ਤੋਂ ਵੱਡੀ ਗੱਲ ਆ, ਮੈਨੂੰ ਲੱਗਦਾ ਵੀ ਉਹ ਲੈਣਾ ਜ਼ਰੂਰੀ ਆ। ਚੀਜ਼ਾਂ ਠੀਕ ਆ, ਲੋੜ ਅਨੁਸਾਰ ਲੈ ਲਓ, ਬਟ ਜ਼ਿਆਦਾ ਵੀ ਭਾਰ ਜਿਹੜਾ ਇਹਨਾਂ ਦਾ ਇਕੱਠਾ ਕਰੀ ਜਾਣਾ ਨਾ, ਉਹ ਮਨ 'ਤੇ ਹੀ ਭਾਰ ਪੈਂਦਾ ਉਸ ਚੀਜ਼ ਦਾ ਕਿ ਯਾਰ, ਕਿਉਂਕਿ ਜਿਹੜਾ ਬੰਦਾ ਸੋਚਦਾ ਇਹਨਾਂ ਚੀਜ਼ਾਂ ਬਾਰੇ ਵੀ ਯਾਰ ਕਾਹਦੇ ਪਿੱਛੇ, ਕਾਹਦੇ ਪਿੱਛੇ, ਕਾਹਦੇ ਪਿੱਛੇ, ਉਹਦੇ ਮਨ 'ਤੇ ਬਹੁਤ ਭਾਰ ਪੈਂਦਾ। ਤੇ ਨਹੀਂ ਬਹੁਤਿਆਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਇੰਨੀਆਂ ਕੁ ਮਰਨ ਤੱਕ ਚੀਜ਼ਾਂ ਇਕੱਠੀਆਂ ਕਰ ਜਾਂਦੇ ਆ ਕਿ ਮੁੜ ਕੇ ਸੋਚਦੇ ਯਾਰ ਇਹਨਾਂ ਚੀਜ਼ਾਂ ਨੂੰ ਸਾਂਭੂਗਾ ਕੌਣ, ਕਿਉਂਕਿ ਜਦੋਂ ਅੰਤ ਵਾਲਾ ਵੇਲਾ ਨੇੜੇ ਆਉਂਦਾ ਨਾ, ਸੋ ਮੈਨੂੰ ਇਹ ਲੱਗਦਾ ਵੀ ਨਹੀਂ ਕਰਨੀਆਂ ਚਾਹੀਦੀਆਂ, ਲੋੜ ਅਨੁਸਾਰ ਜ਼ਿੰਦਗੀ ਜਿਉਣੀ ਚਾਹੀਦੀ ਹੈ ਔਰ ਜ਼ਿੰਦਗੀ ਨੂੰ ਇੰਜੋਏ ਜਾਂ ਮੰਨ ਲਓ ਜ਼ਿੰਦਗੀ ਨੂੰ ਮਾਣਨਾ ਅਤੇ ਜ਼ਿੰਦਗੀ ਨੂੰ ਜਿਉਣਾ ਚਾਹੀਦਾ, ਦੁਨੀਆ ਦੇਖਣੀ ਚਾਹੀਦੀ ਆ। ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦਾ ਵੀ ਜਿਹੜੇ ਆਪਾਂ ਚੀਜ਼ਾਂ 'ਤੇ ਵੇਸਟ ਕਰਦੇ ਹਾਂ ਜਾਂ ਮੰਨ ਲਓ ਆਪਣੇ ਕੋਲ ਜਿੰਨਾ ਵੀ ਸੋਰਸ ਪੈਸਾ ਜਾਂ ਕੁਛ ਵੀ ਹੈਗਾ ਨਾ, ਆਪਾਂ ਚੀਜ਼ਾਂ 'ਤੇ ਵੱਧ ਵੇਸਟ ਕਰਦੇ ਹਾਂ। ਮੈਂ ਇੱਕ ਵੀਡੀਓ ਵੀ ਸੁਣੀ ਸੀ ਵੀ ਆਪਣੇ ਜਿਹੜੇ ਲੋਕ ਆ ਨਾ, ਲਾਇਬਿਲਟੀਜ਼ 'ਤੇ ਜਿਹੜਾ ਆ ਮਤਲਬ ਵੱਧ ਖਰਚ ਕਰਦੇ ਆ, ਜਿਹੜੀਆਂ ਚੀਜ਼ਾਂ ਨੇ ਪੈਸੇ ਖਾਣੇ ਨੇ ਤੁਹਾਡੇ ਕੋਲੋਂ, ਜਿਵੇਂ ਗੱਡੀਆਂ, ਮਤਲਬ ਗੱਡੀਆਂ 'ਤੇ ਜ਼ਿਆਦਾ ਪੈਸਾ ਖਰਚ ਕਰਦੇ ਆ, ਚੀਜ਼ਾਂ ਕੱਪੜਿਆਂ 'ਤੇ, ਘੜੀਆਂ, ਫੋਨਾਂ 'ਤੇ, ਹੈ ਨਾ, ਇਹੋ ਜਿਹੀਆਂ ਚੀਜ਼ਾਂ 'ਤੇ। ਅਤੇ ਹਾਲਾਂਕਿ ਅਸੀਂ ਵੀ ਵਿੱਚ ਹੀ ਹਾਂ, ਮਤਲਬ ਮੈਂ ਇੱਕ ਐਗਜ਼ਾਮਪਲ ਦੇ ਰਿਹਾ ਕਿ ਆਪਾਂ ਸਾਰੇ ਇਹ ਚੀਜ਼ਾਂ 'ਤੇ ਪੈਸਾ ਵੇਸਟ ਕਰਦੇ ਹਾਂ, ਜਦ ਕਿ ਪੈਸਾ ਮਤਲਬ ਮੈਨੂੰ ਲੱਗਦਾ ਵੀ ਜੇ ਤੁਹਾਡੇ ਕੋਲ ਹੈਗਾ ਤਾਂ ਦੁਨੀਆ ਦੇਖਣ 'ਤੇ ਲਾਉਣਾ ਚਾਹੀਦਾ ਜਾਂ ਅੱਡ ਅੱਡ ਬਾਕੀ ਰਾਏ ਵੀ ਹੋ ਸਕਦੀ ਹੈ, ਬਾਕੀ ਮੇਰੀ ਰਾਏ ਮੰਨਣੀ ਹੈ ਕਿ ਦੁਨੀਆ ਦੇਖਣ 'ਤੇ ਲਾਉਣਾ ਚਾਹੀਦਾ ਜਾਂ ਮਤਲਬ ਕਿ ਯਾਰ ਜ਼ਿੰਦਗੀ 'ਚ ਕੁਛ ਇਹੋ ਜਿਹਾ ਕਰੋ ਕਿ ਹਾਂ ਠੀਕ ਆ, ਤੁਹਾਨੂੰ ਮਨ ਨੂੰ ਸਕੂਨ ਮਿਲੇ। ਚੀਜ਼ਾਂ ਜਿਹੜੀਆਂ ਇਕੱਠੀਆਂ ਕਰੀ ਜਾਣੀਆਂ ਮਨ ਨੂੰ ਸਕੂਨ ਨਹੀਂ ਦਿੰਦੀਆਂ। ਅਤੇ ਧੁੰਦ ਵੀ ਤੁਹਾਨੂੰ ਦਿਖਾ ਦਈਏ ਵੀ ਧੁੰਦ ਬਹੁਤ ਪੈ ਗਈ ਆ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਅਗਲੇ ਵਲੌਗ ਹੋਣਗੇ ਵਿਆਹ ਦੇ, ਵਿਆਹ ਦੇਖ ਕੇ ਆਉਣੇ ਆ, ਕਿਉਂਕਿ ਜੋਤ ਦੀ ਫਰੈਂਡ ਦੇ ਦਿਓਰ ਦਾ ਵਿਆਹ ਮੇਰੇ ਖਿਆਲ 'ਚ। ਬਾਕੀ ਮੈਨੂੰ ਹਜੇ ਪ੍ਰੋਪਰ ਪਤਾ ਵੀ ਨਹੀਂ ਗਾ ਵੀ ਕਿਹਦਾ ਵਿਆਹ ਆ, ਬਟ ਹੈਗਾ ਜੋਤ ਦੀ ਫਰੈਂਡ ਦੇ ਅਗਾਂਹ ਸਹੁਰਾ ਪਰਿਵਾਰ 'ਚ ਵਿਆਹ। ਅਤੇ ਉਹ ਸਾਰਾ ਪਰਿਵਾਰ ਆ ਜਿਹੜਾ ਉਹ ਆਪਣੇ ਵਲੌਗ ਵਗੈਰਾ ਦੇਖਦੇ ਆ ਅਤੇ ਸਾਰੇ ਬਹੁਤ ਪਿਆਰ ਕਰਦੇ। ਵੈਸੇ ਮੈਂ ਮਤਲਬ ਵੀ ਸਾਡੂ ਦੇ ਭਰਾ ਦੇ ਵਿਆਹ ਜਾਣਾ ਸ਼ਾਇਦ ਅਸਲ ਦੇ ਵਿੱਚ, ਮੈਨੂੰ ਇਹ ਲੱਗਦਾ। ਬਾਕੀ ਹਜੇ ਮੈਨੂੰ ਪੁੱਛੂੰਗਾ ਜੋਤ ਨੂੰ ਵੀ ਕਿਹਦਾ ਵਿਆਹ ਆ, ਕਿਉਂਕਿ ਮੈਨੂੰ ਨਹੀਂ ਪਤਾ, ਅਤੇ ਬਾਕੀ ਵੀ ਕਿਹੜੀ ਰਿਸ਼ਤੇਦਾਰੀ 'ਚ ਵਿਆਹ ਜਾਂ ਕਿਵੇਂ, ਹੈ ਨਾ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਪੈਂਦੇ ਹਾਂ ਬਸ ਹੁਣ ਆਪਾਂ। ਬਾਏ ਬਾਏ ਜੀ, ਗੁੱਡ ਨਾਈਟ।